ਬਰਾਮਦਗੀ ਹੋਈ ਹੈ।
ਜੀ, ਇਹ ਜਿਹੜਾ ਅ, ਵੱਖ-ਵੱਖ ਸਮਿਆਂ ਤੇ ਵੱਖ-ਵੱਖ ਲੋਕਾਂ ਵੱਲੋਂ ਜਿਹੜੀਆਂ ਕਾਫੀ ਸਾਰੀਆਂ ਸ਼ਿਕਾਇਤਾਂ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਬਰਨਾਲਾ ਤੇ ਐਸਐਸਪੀ ਸਾਹਿਬ ਬਰਨਾਲਾ ਕੋਲੇ ਪਹੁੰਚ ਰਹੀਆਂ ਸੀ ਕਿ ਬਰਨਾਲੇ ਦੇ ਵਿੱਚ ਕਾਫੀ ਜ਼ਿਆਦਾ ਹੋਟਲ ਨੇ ਜਿਹੜੇ ਅ, ਬਿਨਾਂ ਜਿਹੜਾ ਨੋਰਮਸ ਨੂੰ ਪੂਰਾ ਕਰਦੇ ਹੋਏ ਚੱਲ ਰਹੇ ਨੇ। ਉਹਨਾਂ ਵੱਲੋਂ ਪ੍ਰਸ਼ਾਸਨ ਦੀਆਂ ਜਿਹੜੀਆਂ ਹਦਾਇਤਾਂ ਨੇ, ਉਹਨਾਂ ਦੀ ਪੂਰੀ ਤਰ੍ਹਾਂ ਪਾਲਣਾ ਨਹੀਂ ਕੀਤੀ ਜਾ ਰਹੀ। ਤੇ ਇਸ ਤੋਂ ਇਲਾਵਾ ਅ, ਇਹ ਵੀ ਖਦਸ਼ਾ ਜਤਾਇਆ ਗਿਆ ਸੀ ਕਿ ਇੱਥੇ ਜਿਹੜੇ ਨਾਬਾਲਗ ਅ, ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਵੀ ਸ਼ਾਰਟ ਟਾਈਮ ਵਾਸਤੇ ਜਿਹੜੇ ਅ, ਕਮਰੇ ਕਿਰਾਏ ਤੇ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਜਿਹੜੇ ਕਪਲਸ ਨੇ, ਉਹ ਇੱਥੇ ਕਿਰਾਏ ਤੇ ਜਿਹੜੇ ਮਕਾ ਅ, ਕਮਰੇ ਲੈਂਦੇ ਨੇ, ਜਿਹਦੇ ਵਿੱਚ ਕਿ ਅ, ਮਤਲਬ ਕਿ ਬਹੁਤ ਸ਼ਾਰਟ ਟਾਈਮ ਵਾਸਤੇ, ਕਿ ਮੰਨ ਲਓ ਇੱਕ ਦੋ ਘੰਟੇ ਵਾਸਤੇ ਕਮਰਾ ਕਿਰਾਏ ਤੇ ਲਿਆ, ਫਿਰ ਅਗਲਾ ਹੋਰ ਕਪਲ ਆ ਗਿਆ। ਸੋ ਇਹੋ ਜਿਹੀਆਂ ਵੀ ਖਦਸ਼ਾ ਜਤਾਇਆ ਜਾ ਰਿਹਾ ਸੀਗਾ। ਇਹ ਸਾਰੀਆਂ ਗੱਲਾਂ ਨੂੰ ਤੇ ਸ਼ਿਕਾਇਤਾਂ ਨੂੰ ਦੇਖਦੇ ਹੋਏ ਮਾਣਯੋਗ ਡੀਸੀ ਸਾਹਿਬ ਬਰਨਾਲਾ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਕਿ ਐਸਡੀਐਮ ਸਾਹਿਬ ਬਰਨਾਲਾ ਉਹਨੂੰ ਹੈੱਡ ਕਰਦੇ ਨੇ।